ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਢੀਮਾ ਵਾਲੀ, ਇਹ ਪਿੰਡ ਫਰੀਦਕੋਟ ਜ਼ਿਲ੍ਹੇ ਦਾ, ਨੇੜੇ ਇਹਦੇ ਕੋਟਕਪੂਰਾ ਵੀ ਆ ਤੇ ਫਰੀਦਕੋਟ ਵੀ। ਕੋਟਕਪੂਰੇ ਵਾਲੇ ਪਾਸਿਓਂ ਆਉਣੇ ਆ ਤਾਂ ਦੁਬਾਰੇ ਆਣਾ ਇੱਕ ਪਿੰਡ ਰਸਤੇ ਦੇ ਵਿੱਚ ਹੈ, ਤੇ ਸੇਮ ਹੀ ਜੇ ਫਰੀਦਕੋਟ ਵਾਲੇ ਪਾਸਿਓਂ ਆਉਣੇ ਤਾਂ ਮਚਾਕੀ ਮੱਲ ਸਿੰਘ ਰਸਤੇ ਦਾ ਇੱਕ ਪਿੰਡ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਦੋਸਤੋ, ਢੀਮਾ ਵਾਲੀ ਤੋਂ ਡੱਗੋ ਰਮਾਣੇ ਵਾਲੀ ਸੜਕ ਦੇ ਉੱਤੇ ਬਾਈ ਹੋਰਾਂ ਦਾ ਖੇਤਾਂ ਦੇ ਵਿੱਚ ਘਰ ਹੈ, ਤੇ ਖੇਤੀਬਾੜੀ ਦਾ ਕੰਮ ਮੇਨ, ਤੇ ਨਾਲ ਘਰੇ ਲੋੜ ਵਾਸਤੇ ਜਿਹੜੇ ਪਸ਼ੂ ਰੱਖੇ ਹੁੰਦੇ ਉਸ ਤਰ੍ਹਾਂ ਨਾਲ ਗਾਵਾਂ ਜਿਹੜੀਆਂ ਬਾਈ ਕੋਲ ਰੱਖੀਆਂ ਹੋਈਆਂ। ਅੱਜ ਦੀ ਵੀਡੀਓ 'ਚ ਸਾਹਮਣੀ ਗਾਂ ਇਹਨਾਂ ਨੇ ਵਿਕਾਊ ਕੀਤੀ, ਆਪਾਂ ਇਹਦੇ ਸੰਬੰਧੀ ਗੱਲਬਾਤ ਕਰਾਂਗੇ। ਤੁਸੀਂ ਲਾਸਟ ਤੱਕ ਵੀਡੀਓ ਦੇਖ ਲਿਓ, ਜਿਹਨੂੰ ਇਹ ਗਾਂ ਪਸੰਦ ਆ ਜੂਗੀ ਉਹ ਵੀਰ ਤਸੱਲੀ ਕਰ ਸਕਦਾ ਹੈ, ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਆਓ ਡਿਟੇਲ ਪੁੱਛੀਏ, ਫਿਰ ਇਹਨੂੰ ਤੋਰਾਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸਿਓ ਬਾਈ ਆਪਣਾ।
ਕੁਲਵਿੰਦਰ ਸਿੰਘ ਹੈ ਜੀ।
ਕੁਲਵਿੰਦਰ ਬਾਈ, ਅੱਜ ਜਿਹੜੀ ਇਹ ਗਾਂ ਵੇਚਣ ਲੱਗੇ ਹੋ ਘਰ ਦੀ ਆਪਣੇ?
ਹਾਂਜੀ ਹਾਂਜੀ।
ਕਿੰਨਵਾਂ ਸੂਆ ਸੂੰਦੀ?
ਇਹ ਦੂਜਾ ਸੂਆ ਜੀ।
ਕਿੰਨਾ ਟਾਈਮ ਲਊ ਬਾਈ ਸੂਣ ਚ ਇਹ?
ਚਾਰ ਪੰਜ ਦਿਨ ਲਊ ਜੀ।
ਚਾਰ ਪੰਜ ਦਿਨ ਹਜੇ ਲੈ ਜੂਗੀ। ਅੱਛਾ, ਪਹਿਲਾਂ ਨੇ ਦੁੱਧ ਕਿੰਨਾ ਦਿੱਤਾ ਬਾਈ?
ਇਹਨੇ ਜੀ ਪੱਚੀ ਲੀਟਰ।
ਪੱਚੀ ਲੀਟਰ ਪਹਿਲਾਂ ਨੇ ਦੁੱਧ ਦਿੱਤਾ।
ਹਾਂਜੀ, ਐਤਕੀ ਤੀਹ ਦੇ ਆਸੇ ਪਾਸੇ ਦੇ ਦੂਗੀ।
ਠੀਕ ਹੈ। ਅੱਛਾ, ਇਹ ਕੀ ਡਿਮਾਂਡ ਕੀ ਰੱਖਦੇ ਹੋ?
ਇਹਦਾ ਅਠਾਨਵੇਂ ਹਜ਼ਾਰ ਰੁਪਈਆ ਮੁੱਲ।
ਅਠਾਨਵੇਂ ਹਜ਼ਾਰ।
ਹਾਂਜੀ।
ਠੀਕ ਹੈ। ਸੋ ਦੋਸਤੋ ਅਠਾਨਵੇਂ ਹਜ਼ਾਰ ਡਿਮਾਂਡ ਹੈ, ਦਿਨ ਲਊਗੀ ਚਾਰ ਤੋਂ ਪੰਜ, ਬਰੀਡ ਵਾਈਜ਼ ਚੰਗੀ ਆ, ਬਾਕੀ ਜੋ ਤੁਰੂ ਉਦੋਂ ਢਾਂਚਾ ਤੁਹਾਨੂੰ ਸਮਝ ਆ ਜਾਊਗਾ। ਹਵਾਨਾ ਪਹਿਲਾਂ ਦਿਖਾ ਦਿਆਂ ਦੋਸਤੋ, ਅਗਾੜੀ ਜਿਹੜੀ ਅੱਗੋਂ ਸ਼ੁਰੂ ਹੁੰਦਾ ਤੇ ਪਿਛਾਂਹ ਤੱਕ ਜਾਂਦਾ। ਅਠਾਨਵੇਂ ਹਜ਼ਾਰ ਇਹਦਾ ਰੇਟ ਹੈ। ਤੋਰ ਕੇ ਤੁਹਾਨੂੰ ਦਿਖਾਵਾਂਗੇ, ਹਾਈਟ ਫੁੱਲ ਹੈ, ਲੰਬਾਈ ਫੁੱਲ ਹੈ। ਬਾਕੀ ਇਹਨੂੰ ਤੋਰਦੇ ਆ ਬਾਈ, ਖੋਲ੍ਹੋ ਇਹਨੂੰ ਤੋਰ ਕੇ। ਸੋ ਜਿਹਨੂੰ ਜਚੇ ਉਹ ਵੀਰ ਕਾਲ ਕਰ ਸਕਦਾ ਦੋਸਤੋ, ਨੰਬਰ ਜਿਹੜਾ ਮੈਂ ਸਕਰੀਨ ਦੇ ਉੱਤੇ ਚਲਾ ਦੇਣਾ, ਇਸ ਨੰਬਰ ਤੇ ਤੁਸੀਂ ਸੰਪਰਕ ਕਰੋਗੇ। ਪੰਜ ਕੁ ਦਿਨ ਬਾਈ ਕਹਿੰਦਾ ਹਜੇ ਲਊਗੀ। ਅੰਦਰਲੇ ਪਾਸੇ ਦੂਜੇ ਪਸ਼ੂ ਬੱਧੇ ਆ ਤਾਂ ਉਧਰ ਨੂੰ ਜਾਣ ਦੀ ਖਿੱਚ ਹੈ। ਬਾਈ ਮੋੜ ਲਿਓ ਵਾਪਸ ਇੱਧਰ ਨੂੰ ਕਰਾਂ। ਸੋ ਇੱਥੋਂ ਫੇਰ ਇਹਦਾ ਤੁਸੀਂ ਢਾਂਚਾ ਦੇਖ ਸਕਦੇ ਹੋ। ਸੋ ਅਠਾਨਵੇਂ ਹਜ਼ਾਰ ਦੋਸਤੋ ਡਿਮਾਂਡ ਬਾਈ ਨੇ ਰੱਖੀ ਹੈ। ਵਜਨ ਗਾਂ ਦਾ ਫੁੱਲ ਹੈ, ਚੜਾਈ ਹੈ ਢਾਂਚੇ ਦੀ ਪੂਰੀ। ਬਾਕੀ ਰੇਟ ਅਠਾਨਵੇਂ ਹਜ਼ਾਰ। ਦੁੱਧ ਬਹੁਤ ਸੋਹਣਾ ਬਾਈ ਕਹਿੰਦਾ ਪਿਛਲੇ ਸੂਏ ਦੇ ਵਿੱਚ ਇਹਦਾ ਚੋਇਆ ਪੱਚੀ ਕਿਲੋ ਵਾਂਗੂ ਪਹਿਲਾਂ ਨੇ ਦੁੱਧ ਦਿੱਤਾ, ਐਤਕੀ ਸੂਆ ਦੂਜਾ, ਹਜੇ ਹਵਾਨਾ ਹੋਰ ਭਰੂਗੀ ਕਿਉਂਕਿ ਜਦੋਂ ਪਸ਼ੂ ਸੂੰਦਾ ਉਦੋਂ ਆਮ ਤੌਰ ਤੇ ਦੁੱਧ ਪੂਰਾ ਲਾਉਂਦਾ। ਦਿਨ ਲਗਭਗ ਪੂਰੇ ਜਿਹੀ ਆ, ਪੰਜ ਕੁ ਦਿਨ ਬਾਈ ਕਹਿੰਦਾ ਵੀ ਆਸ ਹੈ ਵੀ ਇਹ ਲੈ ਜੂਗੀ ਹਜੇ ਹੋਰ ਸੂਣ ਦੇ ਵਿੱਚ। ਬਾਕੀ ਰੁੱਤ ਗਰਮੀ ਦੀ ਹੈ, ਤੁਸੀਂ ਸਮਝੋ ਵੀ ਕਿੰਨੇ ਕੁ ਦਿਨਾਂ ਤੱਕ ਇਹ ਸੂ ਸਕਦੀ ਹੈ। ਸੋ ਅੱਜ ਦੀ ਵੀਡੀਓ ਦੇ ਵਿੱਚ ਇੱਕ ਹੀ ਨਗ ਵਿਕਾਊ ਸੀ ਜਿਹੜੀ ਸਾਹਮਣੇ ਤੁਹਾਨੂੰ ਗਾਂ ਦਿਖਾ ਰਹੇ ਹਾਂ, ਤੇ ਇਹ ਬਾਕੀ ਨਗ ਜਿਹੜੇ ਕੁਛ ਹੋਰ ਘਰੇ ਰੱਖੇ ਹੋਏ ਆ, ਜਿਵੇਂ ਦੁੱਧ ਦੇ ਉੱਤੇ ਗਾਵਾਂ ਜਿਹੜੀਆਂ ਉਹ ਜ਼ਿਆਦਾ ਬਾਈ ਕੋਲ ਰੱਖੀਆਂ ਹੋਈਆਂ। ਸੋ ਇਹ ਘਰ ਦੇ ਪਸ਼ੂ ਆ ਤੇ ਇਹਨਾਂ ਦੇ ਵਿੱਚੋਂ ਹੀ ਉਹ ਗਾਂ ਜਿਹੜੀ ਅੱਜ ਤੁਹਾਨੂੰ ਦਿਖਾਈ ਹੈ ਫੋਰ ਸੇਲ ਹੈ। ਸੋ ਧੰਨਵਾਦ ਦੋਸਤੋ ਵੀਡੀਓ ਦੇਖਣ ਵਾਸਤੇ। ਢੀਮਾ ਵਾਲੀ ਪਿੰਡ ਦੀ ਇਹ ਵੀਡੀਓ ਸੀ ਜਿਹੜੀ ਤੁਸੀਂ ਹੁਣੇ ਦੇਖੀ ਹੈ। ਮਿਹਰਬਾਨੀ।